ਸਾਥੀਓ, ਨਕੋਦਰ ਤੋਂ ਇੱਕ ਵਾਰ ਫਿਰ ਲਾਈਵ ਤਸਵੀਰਾਂ ਦਿਖਾ ਰਹੇ ਹਾਂ। ਰੇਲਵੇ ਰੋਡ ਦੇ ਉੱਤੇ ਤੁਹਾਨੂੰ ਬਸਪਾ ਦਾ ਬੂਥ ਦਾ ਜਿਹੜਾ ਆਪਾਂ ਦ- ਨਜ਼ਾਰਾ ਦਿਖਾਵਾਂਗੇ। ਹੁਣ ਸਾਡੇ ਨਾਲ ਜਲੰਧਰ ਸ਼ਹਿਰੀ ਪ੍ਰਧਾਨ ਵਿਜੇ ਮੰਡਾਰ ਜੀ ਪਹੁੰਚੇ ਆ, ਆਪਾਂ ਇਹਨਾਂ ਨਾਲ ਗੱਲਬਾਤ ਕਰਦੇ ਹਾਂ ਕਿਉਂਕਿ ਬਹੁਤ ਮਿਹਨਤ ਕੀਤੀ ਆ ਬਸਪਾ ਦੇ ਇਸ ਨੌਜਵਾਨ ਸਾਥੀ ਨੇ। ਅ, ਪ੍ਰਧਾਨ ਸਾਹਿਬ, ਕਿਹੋ ਜਿਹਾ ਬਸਪਾ ਦੇ ਪ੍ਰਤੀ ਆ ਨਕੋਦਰ ਦੇ ਵਿੱਚ ਜਿਹੜਾ ਵਰਕਰਾਂ ਦਾ ਜਾਂ ਲੋਕਾਂ ਦਾ ਰੁਝਾਨ ਹੈ, ਥੋੜ੍ਹੀ ਜਾਣਕਾਰੀ ਦਿਓ ਜੀ।
ਧੰਨਵਾਦ ਗੱਡੂ ਸਾਹਿਬ, ਤੁਸੀਂ ਲਾਈਵ ਸਾਡਾ ਕਰ ਕਰਕੇ ਸਾਨੂੰ ਹੀਰੋ ਬਣਾਤਾ। ਬਾਕੀ ਦੇਖੋ, ਰਹਿੰਦੀ ਗੱਲ ਇਹ ਆ, ਜਿਹੜਾ ਬਹੁਜਨ ਸਮਾਜ ਪਾਰਟੀ ਦਾ ਆਪਣਾ ਕੇਡਰ ਬਹੁਤ ਮਜ਼ਬੂਤ ਆ। ਦੂਸਰੀ ਗੱਲ, ਬਲਵਿੰਦਰ ਭਾਈ ਦਾ ਆਪਣਾ ਇੱਕ ਵੱਖਰਾ ਚਿਹਰਾ ਵੀ ਆ, ਲੋਕ ਪਸੰਦ ਕਰਦੇ ਆ ਔਰ ਇਮਾਨਦਾਰ ਛਵੀ ਆ। ਇਹ ਦੋਨੋਂ ਜਦੋਂ ਕੰਬੀਨੇਸ਼ਨ ਜੁੜਦੇ ਆ ਨਾ, ਤੇ ਲੋਕਾਂ ਦੇ ਦਿਮਾਗ, ਲੋਕ ਸੋਚਣ ਨੂੰ ਮਜਬੂਰ ਹੋ ਗਏ ਕਿ ਅਸੀਂ ਵੋਟ ਪਾਈਏ ਕਿਹਨਾਂ ਨੂੰ, ਕਿਉਂਕਿ ਦਲ ਬਦਲ ਬਦਲੂਆਂ ਦਾ ਜਲੰਧਰ ਵਿੱਚ ਦੌਰ ਬੜਾ ਜ਼ਬਰਦਸਤ ਚੱਲਿਆ ਹੋਇਆ। ਔਰ ਜਦੋਂ ਆਪਣੇ ਇੱਦਾਂ ਛਾਤੀ 'ਤੇ ਰੱਖ ਕੇ ਨਾ ਸੋਚਦਾ ਇੱਦਾਂ ਕਰਕੇ, ਤਾਂ ਫਿਰ ਉਹਨਾਂ ਨੂੰ ਅੱਖਾਂ ਮੀਟ ਕੇ ਪਤਾ ਲੱਗਦਾ ਵੀ ਬਲਵਿੰਦਰ ਕੁਮਾਰ ਹੀ ਸਾਹਮਣੇ ਆ ਰਿਹਾ। ਔਰ ਮੈਂ ਤੁਹਾਨੂੰ ਦਾਅਵਾ ਕਰ ਸਕਦਾ ਕਿ ਬਲਵਿੰਦਰ ਕੁਮਾਰ ਨੂੰ ਜਿਹੜੇ ਜਲੰਧਰ ਤੋਂ ਅਸੀਂ ਲਗਭਗ ਲੱਖ ਤੋਂ ਉੱਪਰ ਵੋਟ ਨਾਲ ਜਿਤਾਵਾਂਗੇ।
ਸਰ, ਬਸਪਾ ਦੇ ਵਰਕਰ ਪਿਛਲੇ ਲਗਭਗ ਡੇਢ ਦੋ ਮਹੀਨੇ ਤੋਂ ਬਹੁਤ ਮਿਹਨਤ ਕਰ ਰਹੇ ਆ, ਖਾਸ ਤੌਰ ਤੇ ਭੈਣਾਂ ਵੀ ਲੱਗੀਆਂ ਹੋਈਆਂ ਆ। ਕੀ ਲੱਗਦਾ ਇਸ ਵਾਰੀ ਨਕੋਦਰ ਵਿਧਾਨ ਸਭਾ ਦੇ ਨਤੀਜੇ ਹੈਰਾਨੀਜਨਕ ਹੋਣਗੇ?
ਨਕੋਦਰ ਵਿਧਾਨ ਸਭਾ, ਦੇਖੋ, ਨਕੋਦਰ ਵਿਧਾਨ ਸਭਾ ਤਾਂ ਹੋਊਗੀ ਨਾ ਜੇ ਜਦੋਂ ਐਮ ਐਲ ਏ ਹੋਣਗੀਆਂ। ਇਹ ਲੋਕ ਸਭਾ ਆ, ਇਹਦੇ ਵਿੱਚ ਸਾਡੀ ਅਸੀਂ ਅਸੀਂ ਜਿਹੜੀਆਂ ਬਾਉਂਡਰੀਜ਼ ਆਪਣੀਆਂ ਉਹਨੂੰ ਧੁੰਦਲੀਆਂ ਕਰਕੇ ਅਸੀਂ ਸ਼ਾਹਕੋਟ ਵੀ ਜਾਂਦੇ ਹਾਂ, ਅਸੀਂ ਜਲੰਧਰ ਕੈਂਟ ਵੀ ਜਾਂਦੇ ਹਾਂ, ਅਸੀਂ ਹੋਰ ਜਿਹੜਾ ਜਿਹੜਾ ਵੀ ਸਾਡਾ ਨੌ ਵਿਧਾਨ ਸਭਾ ਪੈਂਦੇ ਆ, ਇਹ ਲੋਕ ਸਭਾ ਹਲਕੇ ਆ, ਅਸੀਂ ਸਾਰਿਆਂ ਵਿੱਚ ਜਾਂਦੇ ਹਾਂ ਜੀ। ਸਾਡੀ ਜਿੱਥੇ ਰਿਸ਼ਤੇਦਾਰੀ ਆ, ਭੈਣ ਭਰਾ ਸਾਡੇ, ਦੋਸਤ ਮਿੱਤਰ ਸੱਜਣ, ਸਾਰਿਆਂ ਨੇ ਸਾਨੂੰ ਬਹੁਤ ਵਧੀਆ ਹੁੰਗਾਰਾ ਦਿੱਤਾ ਔਰ ਇਹਦਾ ਨਤੀਜਾ ਤੁਸੀਂ ਚਾਰ ਤਰੀਕ ਨੂੰ ਦੇਖੋਗੇ। ਮੈਂ ਕਹਿੰਦਾ ਵੀ ਅਸੀਂ ਲੱਖ ਤੋਂ ਉੱਪਰ ਵੋਟਾਂ ਨਾਲ ਜਿੱਤਾਂਗੇ।
ਸਰ, ਪੰਜ ਗੁਣਾ ਮੁਕਾਬਲਾ ਇਸ ਵਾਰੀ, ਕੀ ਲੱਗਦਾ ਹੈ ਕਿ ਬਸਪਾ ਜਿਹੜੀ ਹੈ ਦਲ ਬਦਲੂਆ ਤੇ ਪੈਰਾਸ਼ੂਟ ਰਾਹੀਂ ਉੱਤਰੀ ਲੀਡਰਾਂ ਦੇ ਉੱਤੇ ਭਾਰੀ ਪਊਗੀ?
ਦੇਖੋ, ਮੈਂ ਤੁਹਾਨੂੰ ਪਹਿਲਾਂ ਹੀ ਬੇਨਤੀ ਕਰਕੇ ਹਟਿਆ ਵੀ ਜਿਹੜਾ ਸਾਡਾ ਆਪਣਾ ਕੇਡਰ ਬਹੁਤ ਜ਼ਿਆਦਾ ਮਜ਼ਬੂਤ ਆ ਅਤੇ ਬਲਵਿੰਦਰ ਭਾਜੀ ਦੀ ਆਪਣੀ ਛਵੀ ਵੀ ਇੱਕ ਨੰਬਰ ਆ। ਇਹ ਇਹ ਸਾਡਾ ਕੇਡਰ ਅਤੇ ਛਵੀ ਇਹ ਸਾਰਿਆਂ ਦਲ ਬਦਲੂਆਂ 'ਤੇ ਭਾਰੀ ਆ, ਕਿਉਂਕਿ ਵੋਟਰ ਇਸ ਵੇਲੇ ਠੱਗਿਆ, ਆਪਣੇ ਆਪ ਨੂੰ ਠੱਗਿਆ ਹੋਇਆ ਮਹਿਸੂਸ ਕਰਦਾ। ਜਿਨ੍ਹਾਂ ਲੋਕਾਂ ਨੇ ਪਿਛਲੀ ਵਾਰੀ ਰਿੰਕੂ ਨੂੰ ਵੋਟਾਂ ਪਾ ਕੇ ਆਮ ਆਦਮੀ ਪਾਰਟੀ ਨੂੰ ਐਮ ਪੀ ਬਣਾਇਆ ਸੀ, ਅੱਜ ਉਹ ਸਾਨੂੰ ਆਪ ਕਹਿ ਰਿਹਾ, ਯਾਰ ਇਹ ਤਾਂ ਬੰਦੇ ਹੀ ਮਾੜੇ ਆ, ਤੁਹਾਡਾ ਬੰਦਾ ਇੰਨਾ ਵਧੀਆ ਜਿਹੜਾ ਜਿਹੜਾ ਹਾਰ ਕੇ ਵੀ ਪੰਜ ਸਾਲ ਕੰਮ ਕਰਕੇ ਅੱਜ ਦੁਬਾਰਾ ਫਿਰ ਸਾਡੇ ਵਿੱਚ ਆਇਆ। ਅਸੀਂ ਉਹਦਾ ਸਤਿਕਾਰ ਕਰਦੇ ਹਾਂ ਔਰ ਵੱਧ ਤੋਂ ਵੱਧ ਵੋਟਾਂ ਪਾ ਕੇ ਜਿਤਾਵਾਂਗੇ।
ਸਰ, ਬਸਪਾ ਦਾ ਮੁਕਾਬਲਾ ਕਿਹੜੀ ਕੈਂਡੀਡੇਟ ਨਾਲ ਤੁਸੀਂ ਕਿਸੇ ਨਾਲ?
ਹੈ ਹੀ ਨਹੀਂ ਕਿਸੇ ਨਾਲ ਜੀ। ਦੇਖੋ, ਜੇ ਚੰਨੀ ਦੀ ਗੱਲ ਤੁਸੀਂ ਕਰ ਲਓ, ਉਹ ਅੱਜ ਅੱਜ ਉਹ ਸ਼ਾਮ ਨੂੰ ਉਹਨੇ ਚੱਲ ਜਾਣਾ, ਮੁੜ ਕੇ ਹੁਣ ਲੱਭਣਾ ਨਹੀਂ। ਅਸੀਂ ਤਾਂ ਲੋਕਾਂ ਨੂੰ ਦੱਸਦੇ ਵੀ ਜੇ ਕੰਮ ਕਰਾਉਣਾ ਤਾਂ ਜਲੰਧਰ ਬਲਵਿੰਦਰ ਅੱਜ ਜਲੰਧਰ ਬੈਠਾ, ਜਦੋਂ ਮਰਜ਼ੀ ਫੜ ਲਓ। ਹੁਣ ਡੇਢ ਸੌ ਕਿਲੋਮੀਟਰ ਤੋਂ ਬੰਦੇ ਤੋਂ ਕੰਮ ਕਰਾਉਣ ਜਾਵਾਂਗੇ। ਇਸ ਕਰਕੇ ਆਪਣੇ ਆਪਣਾ ਆਪਣਾ ਬਲਵਿੰਦਰ ਅਤੇ ਆਪਣਾ ਜਲੰਧਰ।
ਸਰ, ਵੱਖ-ਵੱਖ ਬੂਥਾਂ ਦੇ ਉੱਤੇ ਜਿਹੜਾ ਖਾਣਾ ਆ ਉਹ ਰੈਸਟੋਰੈਂਟਾਂ ਤੋਂ ਆ ਰਿਹਾ, ਔਰ ਮੈਂ ਦੇਖਿਆ ਕਿ ਬਸਪਾ ਦੇ ਜਿੰਨੇ ਵੀ ਇੱਥੇ ਦਸ ਬਾਰਾਂ ਬੂਥ ਲੱਗੇ ਹੋਏ ਆ, ਸ਼੍ਰੀ ਗੁਰੂ ਰਵਿਦਾਸਪੁਰਾ ਮਹੱਲਾ ਉੱਥੇ ਬੀਬੀਆਂ ਵੱਲੋਂ ਤਿਆਰ ਕੀਤਾ ਜਾ ਰਿਹਾ।
ਚੱਕੀ ਉਰੇ ਚੱਕੀ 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 ਰੋਟੀ।
ਸਰ, ਕੀ ਕਹਿਣਾ ਚਾਹੋਗੇ ਇਸ ਬਾਰੇ?
ਦੇਖੋ, ਰੋਟੀਆਂ ਸਾਡੀਆਂ ਬੀਬੀਆਂ ਨੇ ਆਪ ਤਿਆਰ ਕੀਤੀਆਂ ਅਤੇ ਸਬਜ਼ੀ ਅਸੀਂ ਹਲਵਾਈ ਕੋਲ ਨਹੀਂ ਬਣਾਈ ਅਤੇ ਸਾਡੀਆਂ ਬੀਬੀਆਂ ਨੇ ਆਪ ਰੋਟੀ ਬਣਾਈ ਆ। ਇਹ ਸਾਡੇ ਇਹ ਇਹੀ ਸਾਡਾ ਪਿਆਰ ਸਤਿਕਾਰ ਆ, ਕਿਉਂਕਿ ਬਸਪਾ ਦਾ ਵਰਕਰ ਇੰਨਾ ਪੈਸੇ ਦੁੱਖੋਂ ਮਜ਼ਬੂਤ ਨਹੀਂ ਹੈਗਾ, ਪਰ ਮਿਹਨਤ ਬਹੁਤ ਕਰਦਾ। ਜੇ ਅਸੀਂ ਪੈਸੇ ਉਹ ਤਾਂ ਸਾਡੇ ਸਾਡੀਆਂ ਭੈਣਾਂ ਸਾ ਇਹ ਇੱਕ ਇਕੱਲਾ ਇੱਥੇ ਲੰਗਰ ਨਹੀਂ ਬਣਿਆ ਜੀ। ਬਾਬਾ ਖਜਾਨ ਸਿੰਘ ਜੀ ਮਹਿਮਾ ਤੋਂ ਲੰਗਰ ਪੂਰੇ ਸ਼ਹਿਰ ਵਾਸਤੇ ਉੱਥੋਂ ਹੀ ਬਣ ਕੇ ਆਇਆ, ਉਹਨਾਂ ਨੇ ਵੀ ਬਣਾਇਆ, ਕਿਉਂਕਿ ਇੱਕ ਇਹ ਬਹੁਤ ਵੱਡਾ ਸ਼ਹਿਰ ਆ ਸਾਡਾ, ਸਾਰੇ ਬੂਥਾਂ ਦੇ ਲੰਗਰ ਪਹੁੰਚਾਉਣਾ, ਸਾਰੇ ਬਾਹਰ ਬੈਠੇ ਆ ਉਹਨਾਂ ਨੂੰ ਲੰਗਰ ਪਹੁੰਚਾਉਣਾ, ਅੰਦਰ ਬੈਠੇ ਆ, ਉਹ ਇਕੱਲਾ ਰਵਿਦਾਸਪੁਰ ਦੇ ਸਮਰੱਥਾ ਨਹੀਂ ਸੀ। ਫਿਰ ਸਾਡੇ ਬਾਬਾ ਜੀ ਨੇ ਉਹਨਾਂ ਜ਼ਿੰਮੇਵਾਰੀ ਚੱਕੀ ਵੀ ਸਾਰਾ ਲੰਗਰ ਅਸੀਂ ਬਣਾ ਕੇ ਭੇਜਾਂਗੇ। ਉੱਥੋਂ ਆਇਆ, ਅਸੀਂ ਗੱਡੀਆਂ ਭਰ ਭਰ ਕੇ ਲੰਗਰ ਵਰਤਾ ਕੇ ਹੁਣ ਮੈਂ ਇੱਥੇ ਆਇਆ, ਪੁੱਛਿਆ ਵੀ ਲੰਗਰ ਵਾਧੂ ਸੀਗਾ, ਫਿਰ ਵੀ ਪੁੱਛਿਆ ਜੀ ਹੈ ਕਿਸੇ ਨੂੰ ਲੋੜ ਹੈਗੀ ਤਾਂ ਖਾ ਲਓ।
ਸਰ, ਜਲੰਧਰ ਵਾਸੀਆਂ ਨੂੰ ਕੀ ਸੁਨੇਹਾ ਦੇਣਾ ਚਾਹੁੰਦੇ ਆ?
ਸੁਨੇਹਾ ਦੇਖੋ ਜੀ, ਘੰਟੇ ਰਹਿੰਦੇ ਆ ਤਿੰਨ, ਤਿੰਨ ਜਾਂ ਚਾਰ ਘੰਟੇ ਰਹਿੰਦੇ ਆ। ਜੇ ਜਿੰਨੇ ਵੀ ਮੇਰੇ ਵੀਰ ਤੁਹਾਡਾ ਬਾਈ live news channel ਦੇਖ ਰਹੇ ਆ, ਉਹਨਾਂ ਨੂੰ ਬੇਨਤੀ ਆ ਵੀ ਘਰ ਘਰ ਜਾ ਕੇ ਜਿੰਨੇ ਵੀ ਆਪਣੇ ਵੋਟਰ ਸਪੋਰਟਰ ਹੈਗੇ ਆ, ਉਹਨਾਂ ਨੂੰ ਚੱਕ ਕੇ ਲਿਆ ਕੇ ਵੋਟਾਂ ਪਾ ਦਿਓ। ਸਾਥੀਓ, ਸੱਤਾ ਦੇ ਭੁੱਖੇ ਆਪਾਂ ਸਾਰੇ ਹੀ ਆ, ਪਰ ਸੱਤਾ ਦਾ ਸਵਾਦ ਨਹੀਂ ਚੱਖਿਆ ਕਿਸੇ ਨੇ ਅੱਜ ਤੱਕ। ਬਸਪਾ ਨੇ ਖਾਸ ਕਰਕੇ ਜਲੰਧਰ ਜ਼ਿਲ੍ਹੇ ਤੋਂ ਜੇ ਸੱਤਾ ਸਾਡੇ ਹੱਥ ਵਿੱਚ ਆਉਂਦੀ ਆ ਤੇ ਇਸ ਮਾਣ ਮਾਣ ਵਾਲੀ ਗੱਲ ਇਹ ਤੋਂ ਵੱਡੀ ਸਾਡੇ ਵਾਸਤੇ ਕੋਈ ਨਹੀਂ ਹੋਊਗੀ। ਧੰਨਵਾਦ।
ਸਾਥੀਓ, ਇਹ ਸਨ ਬਹੁਜਨ ਸਮਾਜ ਪਾਰਟੀ ਦੇ ਜਲੰਧਰ ਤੋਂ ਸ਼ਹਿਰੀ ਪ੍ਰਧਾਨ ਵਿਜੇ ਭੰਡਾਰ ਜੀ, ਜਿਨ੍ਹਾਂ ਨੇ ਵਿਸਥਾਰ ਦੇ ਨਾਲ ਦੱਸਿਆ ਆ। ਤੁਸੀਂ ਦੇਖ ਸਕਦੇ ਹੋ ਸਾਰੀਆਂ ਪਾਰਟੀਆਂ ਵੱਲੋਂ ਇੱਥੇ ਬੂਥ ਲਗਾਏ ਗਏ ਆ, ਬਸਪਾ ਵੱਲੋਂ ਵੀ ਬੂਥ ਲਗਾਇਆ ਗਿਆ, ਕਾਂਗਰਸ ਵੱਲੋਂ ਵੀ। ਸੋ ਜੁੜੇ ਰਹੋ ਜੀ ਸਾਡੇ ਚੈਨਲ ਨਾਲ। ਧੰਨਵਾਦ।